ਸੋ ਜਿਹੜੀਆਂ ਸੱਤ ਪ੍ਰੋਵਿੰਸਸ ਤੇ ਟੈਰੀਟਰੀਜ਼ ਦੇ ਵਿੱਚ ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, Environment Canada ਨੇ ਵੈਦਰ ਵਾਰਨਿੰਗਸ ਕੀਤੀਆਂ ਗਈਆਂ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਤੋਂ ਲੈ ਕੇ ਕੁਬੈਕ, ਅੰਟੈਰੀਓ, ਬ੍ਰਿਟਿਸ਼ ਕੋਲੰਬੀਆ, ਨੁਨਾਵਟ ਟੈਰੀਟਰੀਜ਼, ਯੂਕੌਨ, ਕਿਉਂਕਿ ਠੰਡ ਇਸ ਵੇਲੇ ਕਾਫੀ ਵੱਧ ਗਈ ਹੈ, ਕਈ ਥਾਵਾਂ ਦੇ ਉੱਤੇ ਹਾਲਾਤ ਕਾਫੀ ਮਾੜੇ ਹੋਏ ਨੇ ਤੇ ਹੋ ਸਕਦੇ ਨੇ। ਕਈ ਤਰ੍ਹਾਂ ਦੇ ਅਲਰਟ ਨੇ ਇਹਨਾਂ ਦੇ ਵਿੱਚ। ਅਲਰਟ ਦੇ ਵਿੱਚ ਜਿਹੜੇ extreme cold, blizzard, snow squalls, heavy snowfall ਜਾਂ ਜਿਹੜੀ ਹਵਾ ਬਹੁਤ ਤੇਜ਼ੀ ਨਾਲ ਕਿਤੇ ਚੱਲਦੀ ਆ, ਬਹੁਤ ਭਾਰੀ ਮੀਂਹ, ਇਹਨਾਂ ਦੀਆਂ ਵਾਰਨਿੰਗਸ ਇਹਦੇ ਵਿੱਚ ਸ਼ਾਮਲ ਕੀਤੀਆਂ ਗਈਆਂ। ਜਦੋਂ ਸਪੈਸੀਫਿਕਲੀ ਦੇਖਦੇ ਹਾਂ ਇਹਦੇ ਵਿੱਚ ਡਿਟੇਲ, ਉਧਰਲੇ ਪਾਸੇ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਜਿਹੜੇ ਕਾਰਨਰ ਬਰੁੱਕ ਵਰਗੇ ਏਰੀਏ ਨੇ ਜਾਂ ਗ੍ਰੋਸਮੋਰਨ ਵਰਗੇ ਹੈਗੇ ਨੇ, ਉੱਥੇ ਹਵਾ ਬਹੁਤ ਤੇਜ਼ ਚੱਲਣੀ ਆ, ਮੀਂਹ ਪੈਣਾ ਆ ਤੇ ਬਰਫ਼ਬਾਰੀ ਬਹੁਤ ਕਾਫੀ ਹੋਣ ਦੀ ਸੰਭਾਵਨਾ ਆ। ਸੋ ਇਹ ਆ ਜਿਹੜੇ ਆਉਣ ਵਾਲਾ ਐਤਵਾਰ ਆ, ਇਹ ਤੋਂ ਫਿਰ ਸੋਮਵਾਰ, ਇਹਨਾਂ ਦਿਨਾਂ ਦੇ ਵਿੱਚ ਬਹੁਤੇ ਪ੍ਰੋਵਿੰਸ ਦੇ ਵਿੱਚ, ਜਿਹਦੀ ਸੇਂਟ ਜੋਨਸ ਵੀ ਆ ਤੇ ਗਾਰਡਨਰ ਵੀ ਆ, ਗੈਂਡਰ ਵੀ ਆ, ਇਹਨਾਂ ਸਾਰਿਆਂ ਦੇ ਉੱਤੇ ਕਾਫੀ ਮੌਸਮ ਖਰਾਬ ਰਹਿਣਾ। ਕੁਬੈਕ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੱਚੀ ਸੈਂਟੀਮੀਟਰ ਬਰਫ਼ਬਾਰੀ ਹੋ ਸਕਦੀ ਆ ਜਿਹੜਾ ਗ੍ਰੈਨਬੀ ਦੇ ਵਿੱਚ ਤੇ ਮਾਉਂਟ ਆਰਫਰਡ ਦੇ ਵਿੱਚ। ਇਸੇ ਤਰ੍ਹਾਂ ਹੀ ਜਿਹੜੀਆਂ ਵਾਰਨਿੰਗ ਦੱਸੀਆਂ ਗਈਆਂ ਆ, ਹੋਰ ਬਾਕੀ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਆ ਤੇ ਜਿਹੜਾ ਜਿਹੜੀਆਂ ਤੇਜ਼ ਹਵਾਵਾਂ ਵੀ ਇੱਥੇ ਕੁਬੈਕ ਦੇ ਵਿੱਚ ਚੱਲ ਸਕਦੀਆਂ। ਮੌਂਟਰੀਅਲ ਤੇ ਕੁਬੈਕ ਸਿਟੀ, ਇਹਨਾਂ ਦੇ ਵਿੱਚ ਕੋਈ ਐਕਟਿਵ ਅਲਰਟ ਨਹੀਂ ਹੈ। ਵੱਡਾ ਸ਼ਹਿਰ ਆ ਮੌਂਟਰੀਅਲ ਤੇ ਕੁਬੈਕ ਜਿਹੜਾ ਦੋਵੇਂ, ਪਰ ਦੂਜੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਵਾਰਨਿੰਗ ਦਿੱਤੀ ਗਈ ਆ। ਅੰਟੈਰੀਓ ਅੰਟੈਰੀਓ ਦੇ ਵਿੱਚ ਜਿਹੜੇ ਲੇਕ ਸਰਨਰ ਦੇ ਨੇੜੇ ਤੇ ਜਿਹੜਾ ਹੈਗਾ ਆ ਕਾਫੀ ਜ਼ਿਆਦਾ ਸਨੋ ਹੋ ਸਕਦੀ ਆ, ਸੱਠ ਸੈਂਟੀਮੀਟਰ ਤੱਕ ਕੱਲ ਰਾਤ ਨੂੰ, ਜਾਣੀ ਕਿ ਸ਼ੁੱਕਰਵਾਰ ਰਾਤ ਨੂੰ ਬਰਫ਼ਬਾਰੀ ਦੱਸੀ ਗਈ ਆ। ਬੇਰੀ ਦੇ ਵਿੱਚ, ਪੀਟਰਸਬਰੋ ਦੇ ਵਿੱਚ, ਇਹਨਾਂ ਥਾਵਾਂ ਦੇ ਉੱਤੇ ਵਾਰਨਿੰਗਸ ਦਿੱਤੀਆਂ ਗਈਆਂ। ਹੈਵੀ ਸਨੋਫਾਲ ਕਿਚਨਰ ਵਾਟਰਲੂ ਵਾਲੇ ਇਲਾਕੇ ਦੇ ਵਿੱਚ ਤੇ ਸਟ੍ਰੈਟਫੋਰਡ ਦੇ ਵਿੱਚ, ਇੱਥੇ ਹੈਵੀ ਸਨੋਫਾਲ ਦੱਸੀ ਗਈ ਆ। ਨੂਨਾਵਟ ਦੇ ਵਿੱਚ ਵਾਰਨਿੰਗ ਦਿੱਤੀ ਗਈ ਆ ਵਿੰਡ ਚਿਲ ਦੀ ਔਰ ਤਾਪਮਾਨ ਇੱਥੇ ਮਾਈਨਸ ਪਚਵੰਜਾ ਡਿਗਰੀ ਤੱਕ ਪਹੁੰਚਣ ਦਾ ਗੱਲਬਾਤ ਦੱਸੀ ਗਈ ਹੈ ਕਿ ਜਿਹੜੀ ਜਿਹੜੀਆਂ ਵਿੰਡ ਚਿਲਸ ਨੇ as low as minus fifty five degree Celsius ਤੱਕ। ਦੂਜਾ ਹੀ ਇਹਦੇ ਨਾਲ ਬਾਕੀ ਇਲਾਕਿਆਂ ਦੇ ਵਿੱਚ ਅੱਜ ਵੀਰਵਾਰ ਬਾਅਦ ਦੁਪਹਿਰ ਵੀ ਜਿਹੜੇ ਮੌਸਮ ਖਰਾਬ ਹੋ ਸਕਦਾ ਆ। ਨਾਰਥ ਵੈਸਟ ਟੈਰੀਟਰੀਜ਼ ਨੇ ਜਿਹੜੀਆਂ ਮਕੈਂਜ਼ੀ ਰਿਵਰ ਆ, ਉਹਦੇ ਨੇੜੇ ਤੇੜੇ ਦੱਸਿਆ ਗਿਆ ਕਿ ਮਾਈਨਸ ਪੰਜਾਹ ਡਿਗਰੀ ਤੱਕ ਤਾਪਮਾਨ ਸੋਮਵਾਰ ਤੱਕ ਇਸ ਤਰ੍ਹਾਂ ਦੀ ਰਹਿਣ ਦੀ ਸੰਭਾਵਨਾ ਆ। ਯੈਲੋ ਨਾਈਫ ਦੇ ਵਿੱਚ ਵਿੰਡ ਚਿਲਸ ਮਾਈਨਸ ਪੰਤਾਲੀ ਡਿਗਰੀ ਤੱਕ ਤੇ ਕੋਈ ਹਜੇ ਫਾਰਮਲ ਵਾਰਨਿੰਗ ਇਨ ਪਲੇਸ ਨਹੀਂ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਲੀਸ ਲੇਕ ਆ, ਇੱਥੇ ਕਾਫੀ ਜ਼ਿਆਦਾ ਠੰਡ ਆ, ਵਿੰਡ ਚਿਲ ਆ ਤੇ ਮਾਈਨਸ ਪੰਜਾਹ ਡਿਗਰੀ ਤੱਕ ਅੱਜ ਤਾਪਮਾਨ ਦੱਸਿਆ ਗਿਆ ਤੇ ਇਹ ਕੱਲ ਨੂੰ ਥੋੜਾ ਜਿਹਾ ਵੱਧ ਜਾਊਗਾ ਤਾਪਮਾਨ ਤੇ ਮਾਈਨਸ ਵੀਹ ਡਿਗਰੀ ਦੱਸਿਆ ਜਾ ਰਿਹਾ। ਯੂਕੋਨ ਦੇ ਵਿੱਚ ਜਿਹੜੀਆਂ ਕਾਫੀ ਸਾਰੀ ਟੈਰੀਟਰੀਜ਼ ਦੇ ਵਿੱਚ, ਜਿੱਥੇ ਡਾਸਨ ਮਾਇਓ ਦੇ ਵਿੱਚ ਵਿੰਡ ਚਿਲਸ ਜਿਹੜੀਆਂ ਮਾਈਨਸ ਪੰਤਾਲੀ ਡਿਗਰੀ ਦੇ ਨੇੜੇ ਤੋਂ ਲੈ ਕੇ ਮਾਈਨਸ ਪੰਜਾਹ ਡਿਗਰੀ ਤੱਕ ਦੱਸੀਆਂ ਗਈਆਂ ਆ। ਵਾਈਟ ਹਾਰਸ ਦੇ ਵਿੱਚ ਜਿਹੜੀ ਵਿੰਡ ਚਿਲਸ ਆ ਮਾਈਨਸ ਬੱਤੀ ਡਿਗਰੀ ਤੋਂ ਲੈ ਕੇ ਮਾਈਨਸ ਸੈਂਤੀ ਡਿਗਰੀ ਤੱਕ। ਸੋ ਇਹ ਕਾਫੀ ਜਿਹੜਾ ਲੋ ਤਾਪਮਾਨ ਆ। ਹੁਣ ਇਹਦਾ ਹੈ ਕੀ ਆ, ਸਿਹਤ ਦੇ ਉੱਤੇ ਕਾਫੀ ਤੇ ਸੇਫਟੀ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ ਆ। ਵਿੰਡ ਚਿਲ ਜਦੋਂ ਜਿਹਨੂੰ ਐਜ਼ ਲੋਜ਼ ਹੈ ਐਜ਼ ਮਾਈਨਸ ਪੰਜਾਹ ਡਿਗਰੀ ਦੱਸਿਆ ਜਾਂਦਾ, ਕੁਝ ਏਰੀਆ ਜਿਹੜੇ ਹੈਗੇ ਨੇ ਉੱਥੇ ਮਿੰਟਾਂ ਦੇ ਵਿੱਚ ਹੀ ਸਾਰਾ ਕੁਝ ਜੰਮ ਜਾਂਦਾ ਹੈ ਤੇ ਜਿਹਦੇ ਬਹੁਤ ਸੀਰੀਅਸ ਹੈਲਥ ਰਿਸਕ ਇੱਥੇ ਹੋ ਸਕਦਾ ਹੈ। ਜਿਹੜੀ ਹੈਵੀ ਸਨੋ ਆ ਜਾਂ ਕਈ ਥਾਵਾਂ ਦੇ ਉੱਤੇ ਡਰਾਈਵਿੰਗ ਦੀਆਂ ਕੰਡੀਸ਼ਨਸ, ਡਿਲੇਜ਼, ਸਾਰਾ ਕੁਝ ਹੋ ਜਾਂਦਾ। ਜਿਹੜੀਆਂ ਛੋਟੀਆਂ ਕਮਿਊਨਿਟੀਜ਼ ਨੇ ਜਿਵੇਂ ਰੋਜ਼ਲੈਟ ਆ ਜਾਂ ਲਟਸਲ ਕੀਜ਼ ਆ, ਉੱਥੇ ਠੰਡ ਦੇ ਨਾਲ ਰਿਸੋਰਸਸ ਬਹੁਤ ਲਿਮਟਿਡ ਆ, ਉੱਥੇ ਹੋਰ ਵੱਡੀ ਸਮੱਸਿਆ ਆਉਂਦੀ ਹੈ। ਸੋ ਦੂਜੀ ਗੱਲ ਇਹ ਆ ਕਿ ਅਲਰਟ ਜਿਹੜੇ ਚੇਂਜ ਹੁੰਦੇ ਆ, ਇਹ ਕੁਛ ਵਾਰਨਿੰਗਸ ਇਹਨਾਂ ਨੂੰ ਡਾਊਨ ਗ੍ਰੇਡ ਗ੍ਰੇਡ ਕਰ ਦਿੰਦੇ ਆ ਜਾਂ ਹਟਾ ਦਿੱਤੇ ਜਾਂਦਾ ਆ। ਸੋ ਇਹਦੇ ਉੱਤੇ ਵੀ ਵਾਚ ਰੱਖੋ, ਪਰ ਇਹਦੇ ਨਾਲ ਹੀ ਕੁਛ ਨਵੀਆਂ ਐਡਵਾਈਜ਼ਰੀਜ਼ ਜਿਹੜੀਆਂ ਉਹ ਵੀ ਆਉਂਦੀਆਂ ਤੇ ਉਹਨਾਂ ਦੇ ਸਮੇਂ ਦੇ ਉੱਤੇ ਵੀ ਜਿਹੜਾ ਕੀਤਾ ਜਾਂਦਾ। ਕੁਛ ਪਹਿਲਾਂ ਥੋੜ੍ਹੇ ਸਮੇਂ ਲਈ ਹੁੰਦੀਆਂ, ਮੁੜ ਕੇ ਲੰਬੇ ਸਮੇਂ ਦੇ ਲਈ ਕਰ ਦਿੱਤੀਆਂ ਜਾਂਦੀਆਂ। ਸੋ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀਆਂ ਵਾਰਨਿੰਗਸ ਨੇ, ਖਾਸ ਤੌਰ ਤੇ ਅੱਜ ਵੀਰਵਾਰ ਸ਼ਾਮ ਨੂੰ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਸੋਮਵਾਰ ਤੱਕ ਜਿਹੜਾ ਹੈਗਾ ਸਮਾਂ ਥੋੜ੍ਹਾ ਜਿਹਾ ਔਖਾ ਦੱਸਿਆ ਜਾ ਰਿਹਾ। ਸੋ ਥੋੜ੍ਹਾ ਜਿਹਾ ਇੱਕ ਤੇ ਆਪਣਾ ਜਿਹੜਾ ਬਚਾਅ ਰੱਖਿਆ ਜਾਵੇ, ਦੂਜਾ ਮੌਸਮ ਵਿਭਾਗ ਦੇ ਵਾਰਨਿੰਗਸ ਵੱਲ ਧਿਆਨ ਦਿੱਤਾ ਜਾਵੇ।